ਹਾਂਜੀ ਦੋਸਤੋ, ਅੱਜ ਤੁਹਾਨੂੰ ਅਸੀਂ ਨਾ ਇੱਕ ਖਾਲੀ ਜਗ੍ਹਾ ਦਿਖਾ ਰਹੇ ਹਾਂ, ਜਿਸ ਦਾ ਕਿ ਕੰਮ ਜਗ੍ਹਾ ਦਾ ਸ਼ੁਰੂ ਹੋ ਗਿਆ। ਇੱਥੇ ਨਾ ਅਸੀਂ ਜਗ੍ਹਾ ਖਾਲੀ ਪਈ ਸੀਗੀ, ਜੋ ਕਿ ਪਾਰਕ ਦੇ ਤੌਰ 'ਤੇ ਜਗ੍ਹਾ ਛੱਡੀ ਹੋਈ ਸੀਗੀ, ਬੈਠਣ ਵਾਸਤੇ ਜਗ੍ਹਾ ਛੱਡੀ ਸੀਗੀ। ਇਹਨੂੰ ਅਸੀਂ ਪਾਰਕ ਦੇ ਰੂਪ ਦੇ ਵਿੱਚ ਪਾਰਕ ਬਣਾਉਣਾ ਚਾਹੁੰਦੇ ਸੀ। ਪਾਰਟੀ ਵਰਕਰ ਨੇ ਮੰਨ ਲਓ ਅਸੀਂ ਰਲ ਕੇ ਇਸ ਜਗ੍ਹਾ ਬਾਰੇ ਸੈਕਟਰੀ ਸਾਹਿਬਾਨ, ਬੀ ਡੀ ਓ ਸਾਹਿਬਾਨ, ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਸਾਡੇ ਪਿੰਡ ਦੇ ਵਿੱਚ ਜਿਹੜੀ ਇਹ ਜਗ੍ਹਾ ਪਈ ਹੈ, ਇਸ 'ਤੇ ਪਾਰਕ ਬਣਾਇਆ ਜਾਵੇ, ਤਾਂ ਜੋ ਬਹੁਤ ਹੀ ਸੋਹਣੀ ਚੀਜ਼ ਬਣ ਕੇ ਤਿਆਰ ਹੋਊਗੀ। ਇਸ ਜਗ੍ਹਾ ਦਾ ਕੰਮ ਚੱਲ ਪਿਆ ਗਾ, ਜੋ ਅਸੀਂ ਤਕਰੀਬਨ ਕਈ ਮਹੀਨੇ ਪਹਿਲਾਂ ਅਸੀਂ ਇਸ ਜਗ੍ਹਾ ਬਾਰੇ ਮਤਾ ਪਵਾਇਆ ਸੀਗਾ। ਪਾਰਟੀ ਵਰਕਰਾਂ ਨੇ ਅਸੀਂ ਰਲ ਕੇ ਅਸੀਂ ਇਸ ਚੀਜ਼ ਦਾ ਮਤਾ ਪਾਇਆ ਸੀ ਵੀ ਇਹ ਚੀਜ਼ ਦੇ ਉੱਪਰ ਪਾਰਕ ਬਣਨਾ ਚਾਹੀਦਾ ਹੈਗਾ। ਅਤੇ ਤੁਸੀਂ ਆਪ ਦੇਖੋ, ਇਹ ਪਾਰਕ ਦਾ ਕੰਮ ਸ਼ੁਰੂ ਹੋ ਚੁੱਕਿਆ ਹੈਗਾ, ਜੋ ਕਿ ਪੰਚਾਇਤ ਦੀ ਨਿਗਰਾਨੀ ਦੇ ਵਿੱਚ ਸਾਡੇ ਸਾਰੇ ਵਰਕਰਾਂ ਦੇ ਸਹਿਯੋਗ ਦੇ ਨਾਲ ਜੋ ਪਾਰਕ ਇਹ ਬਣਨ ਜਾ ਰਿਹਾ ਹੈਗਾ। ਅਸੀਂ ਸਾਡੀ ਸਾਰੀ ਪਾਰਟੀ ਦਾ ਅਤੇ ਨਗਰ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਦੋਂ ਇਹ ਪਾਰਕ ਬਣ ਕੇ ਤਿਆਰ ਹੋ ਜੂ ਤਾਂ ਉਸ ਤੋਂ ਬਾਅਦ ਵੀ ਤੁਹਾਨੂੰ ਅਸੀਂ ਵੀਡੀਓ ਬਣਾ ਕੇ ਦਿਖਾਵਾਂਗੇ। ਉਮੀਦ ਕਰਦੇ ਹਾਂ ਕਿ ਇਹੋ ਜਿਹੇ ਕੰਮ ਸਾਡੇ ਚੰਗੇ ਲੱਗਦੇ ਹੋਣਗੇ ਤੁਹਾਨੂੰ, ਤਾਂ ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਦੋਸਤੋ।
ਐਮ ਪੀ ਦੀਆਂ ਵੋਟਾਂ ਤੋਂ ਤੋਂ ਬਾਅਦ ਆਇਆ ਸੀ ਮੈਂ, ਉਦੋਂ ਦਾ ਲਿਖਿਆ ਹੋਇਆ।
ਵੋਟਾਂ ਤੋਂ ਬਾਅਦ ਲਿਖਿਆ।
ਵੋਟਾਂ ਤੋਂ, ਐਮ ਪੀ ਦੀਆਂ ਤੋਂ ਬਾਅਦ ਕਈ ਮਹੀਨਿਆਂ ਨੂੰ ਹੋ ਗਏ।
ਨਾ ਫੋਨ ਇਹਨਾਂ ਨੇ ਕਿਹੜਾ ਜਦੋਂ ਵੱਧ ਉਹਦੇ ਨਿਕਲਣਾ ਭਰਤ ਦਾ ਕਹਿੰਦੇ ਬੱਚੇ ਕੰਨ ਨਿਕਲ ਜਾਂਦੇ ਰਲ ਗਿਆ ਹੁੰਦਾ ਨਾਲ।
ਥੱਲੋਂ
ਥੱਲੋਂ ਨਿਕਲਦਾ ਹੋਰ।
ਹੁਣ ਕਢਾਇਆ, ਕਢਾਈ।